ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 31 ਮਾਰਚ ਜਿਸ ਦਿਨ ਇਹ ਰਾਖਸ਼ਸ ਡਾਕਟਰ ਅੰਬੇਦਕਰ ਜਿਸ ਨੂੰ ਇਹਨਾਂ ਨੇ ਭਾਰਤ ਰਤਨ ਦਾ ਅਵਾਰਡ ਦਿੱਤਾ ਸੀ ਤੇ ਉਹ ਰਾਖਸ਼ਸ ਹੈ ਜਿਸ ਨੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਸੰਵਿਧਾਨ ਦੇ ਹੇਠ ਸਿੱਖ ਧਰਮ ਨੂੰ Hindu ਧਰਮ ਦਾ ਹਿੱਸਾ ਦੱਸ ਦਿੱਤਾ ਅੱਜ 31 ਮਾਰਚ ਨੰਗਲ ਫਲੋਰ ਵਿਖੇ ਖਾਲਿਸਤਾਨੀ ਪੱਖੀ ਸਿੱਖਾਂ ਨੇ ਇਸ ਰਾਖਸ਼ਸ ਅੰਬੇਦਕਰ ਦੇ ਬੁੱਤ ਤੇ ਸਿੱਖਸ ਆਰ ਨਾਟ ਹਿੰਦੂ ਸਿੱਖ ਹਿੰਦੂ ਨਹੀਂ ਹੈ ਐਸਐਫਸੀ ਖਾਲਿਸਤਾਨ ਜਿੰਦਾਬਾਦ ਪੰਜਾਬ ਰੈਫਰੈਂਡਮ ਜਿੰਦਾਬਾਦ ਦੇ ਛਾਪੇ ਲਾਇਆ ਸੁਨਿਆ ਦਿੰਦੇ ਆ ਪੂਰਾ ਅਸੀਂ ਇਸ ਦਲਿਤ ਵਰਗ ਨੂੰ ਇਹ ਡਾਕਟਰ ਅੰਬੇਦਕਰ ਤੁਹਾਡਾ ਗੁਰੂ ਨਹੀਂ ਹੈ ਤੁਹਾਡਾ ਗੁਰੂ ਹੈ ਭਗਤ ਰਵੀਦਾਸ 14 ਅਪ੍ਰੈਲ ਜਿਸ ਦਿਨ ਇਸ ਰਾਖਸ਼ਸ ਅੰਬੇਦਕਰ ਦਾ ਜਨਮ ਦਿਹਾੜਾ ਹੁੰਦਾ ਹੈ 14 ਅਪ੍ਰੈਲ ਪੂਰੇ ਪੰਜਾਬ ਦੇ ਵਿੱਚੋਂ ਇਹ ਰਾਖਸ਼ਸ ਅੰਬੇਦਕਰ ਤੇ ਬੁੱਤ ਲਾ ਦਿਓ ਪੰਜਾਬ ਦੀ ਲੈਂਡ ਆਫ ਸਿਕਸ ਡਸ ਨਾਟ ਹੈਵ ਅ ਪਲੇਸ ਫਾਰ ਦ ਸਟੈਚੂਜ਼ ਆਫ ਥਿਸ ਡੈਵਲ ਅੰਬੇਦਕਰ ਹਿਸ ਸਟੈਚੂਜ਼ ਮਸਟ ਫਾਲ ਇਨ ਪੰਜਾਬ 14 ਅਪ੍ਰੈਲ ਨੂੰ ਡਾਕਟਰ ਅੰਬੇਦਕਰ ਰਾਕਸ਼ਸ ਵਿਸ਼ਵਾਸ ਘਾਤੀ ਦੇ ਬੁੱਤ ਪੂਰੇ ਪੰਜਾਬ ਚੋਂ ਲਾ ਦਿਓ ਕਿਉਂਕਿ ਜਿੱਥੇ-ਜਿੱਥੇ ਬੁੱਤਾਂ ਸਾਨੂੰ ਇਹ ਸਬਦਾਨ ਉਹ ਦਿਸਦਾ ਜਿਹੜਾ ਇਸਨੇ ਆਪਣੇ ਹੱਥੀਂ ਲਿਖਿਆ ਸੀ ਜਿਸ ਸਬਦਾਨ ਦੇ ਸਿੱਖਾਂ ਦੀ ਨਸਲਕੁਸ਼ੀ 1984 ਤੋਂ جاری ਹੈ ਔਰ ਇਹ ਰਾਕਸ਼ ਅੰਬੇਦਕਰ ਵੀ ਜ਼ਿੰਮੇਵਾਰ ਹੈ ਸਿੱਖ ਨਸਲਕੁਸ਼ੀ ਦਾ ਸਹਦ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਸਿੱਖ ਸੰਗਤ ਤੇ ਦولت ਵਰਗ ਇਸ ਰਾਕਸ਼ਸ ਅੰਬੇਸ਼ਕਰ ਦੇ ਬੁੱਤ ਪੂਰੇ ਪੰਜਾਬ ਚੋਂ 14 ਅਪ੍ਰੈਲ ਨੂੰ ਲਾ ਦਿਓ ਤੇ ਜੇ ਤੁਸੀਂ ਲਗਾਣੇ ਆ ਤੇ ਭਗਤ ਰਵਿਦਾਸ ਤੇ ਲਗਾਓ